ਮੰਮੀ ਨੂੰ ਸਾਨੂੰ ਪਤਾ ਤਾਂ ਹੈਗਾ ਧੂੜ ਮਿੱਟੀ ਨਾਲ ਇਹਨਾਂ ਨੂੰ ਸਾਫ਼ ਹੋ ਜਾਂਦਾ ਫਿਰ ਸਾਰੀ ਰਾਤ ਔਖੇ ਹੁੰਦੇ ਨੇ ਫਿਰ ਕੋਈ ਉੱਠ ਕੇ ਪਾਣੀ ਵੀ ਨਹੀਂ ਫੜਾਉਂਦਾ ਇਹਨਾਂ ਨੂੰ ਹੋਰ ਉੱਚੀ ਰੌਲਾ ਪਾ ਸਪੀਕਰ 'ਚ ਬੋਲ ਦੇ ਲੋਕ ਆਖਣਗੇ ਬੁਢੀ ਦੀ ਸੇਵਾ ਨਹੀਂ ਕਰਦੇ ਗੋਗੀ ਰੋਟੀ ਖਾ ਲਈ ਤਾਂ ਮੈਂ ਰੋਟੀ ਖਾਣਾ ਯਾਰ ਖੇਤ ਪਾਣੀ ਲੱਗੀ ਜਾਂਦਾ ਖੇਤ ਚੱਲਦੇ ਆਪਾਂ ਫਿਰ ਉਹ ਤਾਂ ਪਾਸ਼ੰਦੇ ਹੀ ਜਾਂਦੀ ਹੈ ਹਜੇ ਰੋਟੀ ਕਿੱਥੇ ਮੈਂ ਬਾੜੇ 'ਚ ਗੇੜਾ ਮਾਰਿਆ ਮਮਾੜਾ ਜਾ ਬੈਡਾਂ ਦਾ ਤਾਂ ਮੈਂ ਬਹਾਨਾ ਲਾਇਆ ਸੀ ਸਾਨੂੰ ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਤੁਸੀਂ ਉੱਥੇ ਕੀ ਪੁੱਛੀ ਜਾਂਦੇ ਸੀ ਵੀ ਰਾਤ ਲਾਉਂਗੇ ਕੀ ਕਹੀ ਜਾਂਦੇ ਸੀਗੇ ਉਹ ਤਾਂ ਵੀਰਪਾਲ ਹੋਰ ਕਹਿੰਦੇ ਵੀ ਅਸੀਂ ਉੱਥੇ ਜਾ ਕੇ ਆਉਣਾ ਆਪਣੇ ਪਿੰਡ ਫੇਰ ਤੁਹਾਨੂੰ ਕੀ ਲੋੜ ਐ ਪੁੱਛਣ ਦੀ ਵੀ ਰਾਤ ਲਾਉਂਗੇ ਪਾ ਮੈਂ 4 ਦਿਨ ਲਾਇਆ ਹੁਣ ਹੋਰ ਆਪ ਤਾਂ ਪੀਂਦੀ ਸੀ ਕਹਿੰਦੀ ਵੱਡੇ ਬੰਦਿਆਂ ਨੂੰ ਤਾਕਤ ਦੀ ਲੋੜ ਐ ਅੱਛਾ ਆਹੋ ਨਹੀਂ ਮੈਂ ਮਰ ਜਾ ਲੈ ਭਾਈ ਮੈਂ ਜਾਣੀ ਆ ਮੇਰੇ ਪਿੱਛੇ ਤੁਸੀਂ ਆਪਦੇ ਘਰੇ ਕਲੇਸ਼ ਨਾ ਪਾਓ ਜੀ ਬਹਿ ਜਾਂਦੀ ਰਾਣੀ ਨਾ ਚਾਚੀ ਫੇਰ ਆਉਂਗੀ ਹੁਣ ਤਾਂ ਮੈਂ ਜਾਣੀ ਆ ਮੈਂ ਤੈਨੂੰ ਅਗਲ ਨਹੀਂ ਹੈਗੀ ਕਰਿਆ ਇਹਨੂੰ ਕਿਵੇਂ ਬੋਲਦੇ ਹੁੰਦੇ ਨੇ ਮੂਰਖਾ ਪੜਿਆ ਲਿਖਿਆ ਐ ਤੂੰ ਮੈਨੂੰ ਪਤਾ ਹੈ ਪੁੱਤ ਤੂੰ ਫਸਿਆ ਹੋਇਆ ਹੋਏਗਾ ਇਹਦਾ ਤਾਂ ਸੁਭਾਅ ਹੀ ਐ ਹੈ ਜੈ ਐ ਹੈ ਜੈ ਹੀ ਰਹੂਗਾ ਤੂੰ ਸਿਆਣਾ ਬਣ ਜਾ ਮੈਂ ਤੈਨੂੰ ਦੱਸਾਂ ਲੜਾਈ ਨਹੀਂ ਕਰਦੇ ਹੁੰਦੇ ਸਰਦਨ ਕਲੇਸ਼ ਮਾੜਾ ਹੁੰਦਾ ਹੈਗਾ ਬੇਬੇ ਮੈਂ ਉਹਨੂੰ ਕਿੱਦਾਂ ਦਾ ਦੇਖੀ ਜਾਂਦਾ ਸੀ ਦੂਜਿਆਂ ਨੂੰ ਉਹ ਟਿੱਚੀ ਸਮਝਦੀ ਐ ਤੇ ਲੜਾਈ ਨਹੀਂ ਹੋਊ ਤਾਂ ਫਿਰ ਹੋਰ ਕੀ ਹੋਊਗਾ ਪੁੱਤੋ ਤਾਂ ਉਹ ਗੱਲ ਹੋ ਗਈ ਬਾਰੇ ਸ਼ਾਹ ਨਹੀਂ ਆਦਤਾਂ ਜਾਂਦੀਆਂ ਇਹਦੇ ਮਾਪਿਆਂ ਨੇ ਟੋਕਿਆ ਨਹੀਂ ਇਹਨੂੰ ਸਿੱਖਿਆ ਨਹੀਂ ਦਿੱਤੀ ਚੱਲ ਛੱਡ ਮਾਂ ਨਿੱਕੇ ਨਿੱਕਿਆਂ ਗੱਲਾਂ ਤੋਂ ਐਵੇਂ ਘਰ ਖਰਾਬ ਹੋ ਜਾਂਦੇ ਆ ਮੈਂ ਤਾਂ ਕੀ ਕਹਿਣਾ ਪੁੱਤ ਮੈਂ ਤਾਂ ਆਪਦੀ ਕੱਢ ਲਈ ਐ ਮੈਂ ਤਾਂ ਗੋਗੀ ਦੇ ਮੂੰਹ ਕੋਈ ਨਹੀਂ ਦੇਖ ਕੇ ਬੋਲਿਆ ਜਾਂਦਾ ਵੀ ਇਹ ਜਵਾਕ ਕੀ ਕਰੂਗਾ ਮਾ ਗੋਗੀ ਦੀ ਵਿੱਚ ਚੰਗੀ ਗੱਲ ਨਹੀਂ ਐਵੇਂ ਨਿੱਕੀ ਨਿੱਕੀ ਗੱਲਾਂ ਤੋਂ ਘਰੇ ਕਲੇਸ਼ ਪਈ ਜਾਂਦਾ ਰਹਿੰਦਾ ਹੈਗਾ ਕੀ ਰੌਲਾ ਇਹ ਬਾਰੇ ਖੇ ਜੀ ਮੈਂ ਅੰਦਰ ਤਿਆਰ ਹੋਈ ਜਾਂਦੀ ਸੀ ਕਲੇਸ਼ ਕਰਕੇ ਹਟਿਆ ਰਾਣੀ ਨੇ ਕਹਿੰਦੀ ਤੂੰ ਚੁਗਲੀਆਂ ਕਰਦੀ ਐ ਅੱਛਾ ਐ ਕਹਿੰਦੀ ਸੀ ਮੈਂ ਤਾਂ ਇਹਦਾ ਕੰਮ ਛੱਡ ਕੇ ਆਉਂਦਾ ਨਾਲੇ ਹਜੇ ਕਹਿੰਦੀ ਚੁਗਲੀਆਂ ਕਰਦੀ ਐ ਆਪਣੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ ਹੈਗਾ ਜੇ ਆਉਂਦੀ ਦੀ ਤਾਂ ਕਹਿੰਦੇ ਨੇ ਆਖੇ ਚੁਗਲੀਆਂ ਕਰਦੀ ਐ ਹੁਣ ਫਿਰ ਮੈਂ ਵੀ ਮੈਂ ਨਾ ਜਾਣੀ ਐਂਗੀ ਉਹ ਤਾਂ ਰਸਕੇ ਅੰਦਰ ਵੜ ਗਈ ਕੀ ਪਤਾਗਾ ਨਿਕਲੂਗੀ ਕਿੰਨਾ ਤੁਹਾਡੇ ਨਾਲ ਕੀ ਪਤਾ ਕੰਮ ਕਰਾਊਗੀ ਕਿੰਨਾ ਫਿਰ ਤੁਸੀਂ ਇੱਥੇ ਇਕੱਲੇ ਔਖੇ ਹੋਈ ਜਾਓਗੇ ਮੈਂ ਤਾਂ ਜਾਂਦੀ ਨਹੀਂਗੀ ਰਹਿ ਨਹੀਂ ਦਿੰਨੀ ਐ ਫਿਰ ਕੰਮ ਤਾਂ ਮੈਂ ਆਪੀ ਕਰ ਲੂੰਗੀ ਤੂੰ ਬੇਫਿਕਰ ਹੋ ਕੇ ਭੱਗ ਜਾ ਚਾਰ ਦਿਨ ਲਾਏ ਆਈ ਆਹੀ ਲੜਾਈ ਚੱਗ ਰਹੀ ਚ ਤਾਂ ਮਮੀ ਕੀ ਜਾਣਾਂਗਾ ਮੈਂ ਤਾਂ ਜਾਂਦੀ ਨਹੀਂਗੀ ਖਿਆਲ ਤਾਂ ਮੇਰਾ ਕਰ ਹੀ ਰਹੂਗਾ ਨਾ ਰੇ ਉਹੀ ਗੱਲ ਹੈਗਾ ਪਿੱਛੇ ਚਿਚੜ ਹੋਈ ਜਾਊਗੀ ਕੀ ਕਰਨਾਗਾ ਜਾ ਕੇ ਚੱਲ ਚਲੀਏ ਫਿਰ ਲੇਟ ਹੋਈ ਜਾਣੇਗੇ ਚਲੋ ਜੀ ਟਾਈਮ ਨਾਲ ਭੱਜ ਜਾ ਪੁੱਤ ਜਾ ਨੇ ਮਮੀ ਉਹ ਗੋਗੀ ਕਿੱਧਰ ਗਿਆ ਪਤਾ ਨਹੀਂ ਬੇਬੇ ਕਿੱਧਰ ਗਿਆ ਗਿਆ ਤੇ ਚੁੱਪ ਕਰਕੇ ਤੁਰ ਗਿਆ ਮੈਨੂੰ ਕਿਹੜਾ ਦੱਸ ਕੇ ਗਿਆਗਾ ਤੇ ਤੇਰੇ ਸਾਹਮਣੇ ਤੁਰ ਕੇ ਗਿਆਗਾ ਹੁਣ ਮੈਂ ਤਾਂ ਇਹ ਕਹਿੰਦੀ ਆ ਵੀ ਕਲੇਸ਼ ਦਾ ਮੂੰਹ ਸਿਰ ਕਾਲਾ ਹੁੰਦਾ ਸ਼ਿੰਦੇ ਗੁੱਸੇ ਹੋ ਕੇ ਗਿਆ ਅੱਜ ਕੱਲ ਗੁੱਸੇ ਇਹੇ ਜੀ ਨੇ ਕੋਈ ਨਾ ਬੇਬੇ ਇੱਥੇ ਮੋੜਤੀ ਬੈਠਾ ਹੂਗਾ ਮੈਂ ਜਾ ਕੇ ਦੇਖਿਆ ਹੁਣੀ ਆਗੀ ਬੇਬੇ ਮੈਂ ਦੇਖ ਕੇ ਆਉਣੀ ਆ ਹਨਾ ਗੁੱਸੇ 'ਚ ਕੀ ਪਤਾ ਕਿੱਧਰ ਵਗ ਜੇ ਇੱਧਰ ਵੀ ਨਹੀਂ ਦੀਂਦਾ ਹੈਗਾ ਕੁੜੇ ਇੱਧਰ ਵਗ ਗਿਆ ਇੱਧਰ ਦੇਖ ਕੇ ਆਵਾ ਪਤਾ ਨਹੀਂ ਕਿੱਧਰ ਵਗ ਗਿਆ ਲੈ ਦੱਸ ਮੈਂ ਤਾਂ ਹੁਣ ਫਿਕਰ ਲੱਗਿਆ ਪਿਆ ਹੈਗਾ ਹੈ ਅੱਜ ਕੱਲ ਕੀ ਪਤਾ ਲੱਗਦਾ ਗੁੱਸੇ 'ਚ ਗੁੱਸਾ ਹੀ ਆਹ ਜਾਇਆ ਹੈ ਰੁਕੋ ਅੱਜ ਕੱਲ ਦੇ ਮੁੰਡਿਆਂ ਦਾ ਮਾੜਾ ਯਾਨੀ ਕਿਸ ਕਾਹਨ ਦਿੰਦੇ ਲੈ ਇੱਧਰ ਵੀ ਨਹੀਂ ਹੈਗਾ ਕਿੱਥੇ ਕਿੱਥੇ ਭਾਲ ਕੇ ਲਿਆਵਾ ਹੁਣ ਕਿੱਧਰ ਜਾਵਾਂ ਫੋਨ ਵੀ ਘਰੀ ਰੱਖ ਗਿਆ ਨਹੀਂ ਤਾਂ ਮੈਂ ਫੋਨ ਕਰਕੇ ਪੁੱਛ ਲੈਂਦੀ ਹੁਣ ਕਿੱਧਰ ਜਾਵਾਂ ਦੱਸ ਮੈਂ ਤਾਂ ਬਹੁਤ ਔਖਾ ਹਾਂ ਯਾਰ ਲਿਆ ਹੁਣ ਕਿੱਧਰ ਜਾਵਾਂ ਲ ਸਾਰੇ ਭਾਲੇ ਕਿਤੇ ਨਹੀਂ ਥਿਆਉਂਦਾ ਹੈਗਾ ਸਾਰੇ ਫਿਰਿਆ ਇਹ ਹੁਣ ਕੀ ਕਰਾਂ ਮੈਂ ਜਾਹਿੰਦੇ ਤਾਂ ਨਾ ਬੇ ਬੇ ਮਤਹੋ ਮੋੜ ਤੱਕ ਦੇਖਿਆ ਹੀ ਪੁੱਛ ਰਹੀਂਦੀ ਕਿਸੇ ਨੂੰ ਕਿਤੇ ਨਹੀਂ ਥਿਆ ਹੈਗਾ ਮੈਂ ਕਿਹਨੂੰ ਪੁੱਛਾਂ ਉੱਥੇ ਕੋਈ ਨਹੀਂ ਤੀਗਾ ਹੈ ਕੋਈ ਨਹੀਂ ਸੀ ਉੱਥੇ ਤਾਂ ਅੱਡੇ ਤੇ ਹੁਣ ਕਿੰਨੇ ਕਰੀਏ ਤੇ ਮੈਨੂੰ ਤਾਂ ਹੁਣ ਐ ਹੋਇਆ ਪਿਆ ਵੀ ਹੁਣ ਆਥਨ ਨੂੰ ਆ ਜੇ ਕਰੇ ਤਾਂ ਵੀ ਚੰਗੀ ਹੈ ਚਿੰਤਾ ਚਿੰਤਾ ਤਾਂ ਹੈਗੀ ਸਾਰਿਆਂ ਦੀ ਚਿੰਤਾ ਮੈਨੂੰ ਵੀ ਹੋ ਰਹੀ ਹੈ ਗੁੱਸੇ ਹੋ ਕੇ ਗਿਆ ਨਾ ਹਾਂ ਚਲੂੰ ਤਾਂ ਸਾਰਾ ਦਿਨ ਹੀ ਫਿਰਦਾ ਪਰ ਹੁਣ ਗੁੱਸੇ ਹੋ ਕੇ ਗਿਆ ਗੁੱਸੇ ਆਈ ਗੱਲ ਤਾਂ ਗੁੱਸਾ ਹੀ ਹੈ ਹੋਰ ਹੁਣ ਕਿੱਧਰ ਕੀ ਕਰਾਂਗੇ ਆਪਾਂ ਹੁਣ ਕੀ ਕਰੀਏ ਕੋਈ ਫੋਨ ਫਾਨ ਨਹੀਂ ਹੈਗਾ ਉਹਦਾ ਫੋਨ ਫੋਨ ਤਾਂ ਕਰੇ ਤਰ ਗਿਆ কারেਦਰ ਗਿਆ ਹੋਰ واہ اخਰ ਹੁਣ ਕੀ ਕਰਾਂਗੇ ਸਸ ਦੀ ਗੱਲ ਬਈ ਸਸਰੀ ਘਰ ਪੁੱਤ ਸਸ ਦੀ ਗੱਲ ਜੀ ਸਸਰੀ ਘਰ ਤਾਂ ਠੀਕ ਹੈ ਪੁੱਤ ਤੂੰ ਕੀ ਆ ਹੁੰਦਾ ਐ ਤਾਏ ਜੱਗਰ ਦਾ ਪੋਤਾ ਬੇਬੇ ਤੈਨੂੰ ਪਛਾਣ ਨਹੀਂ ਆਈ ਬੇਬੇ ਪਹਿਲੇ ਇਹਦੇ ਜੂੜਾ ਸੀ ਹੁਣ ਬੋਦੇ ਕਰਾਈ ਫਿਰਦਾ ਤੈਨੂੰ ਤਾਂ ਨਹੀਂ ਪਛਾਣ ਆਈ ਅੱਗੇ ਸੇਠਾਂ ਦੇ ਜਿਹੜਾ ਕੰਦੇ ਕੇਸ ਕੱਟੇ ਹੁੰਦੇ ਜੱਟ ਜੀਮੀਂਦਾਰ ਕੋਈ ਨਹੀਂ ਕੱਟਦਾ ਤੀਗਾ ਹੁਣ ਕੀ ਪਛਾਣਾ ਵੇ ਇਹਨਾਂ ਦੀ ਕੌਣ ਜੱਟ ਐ ਕੌਣ ਸੇਠ ਐ ਹੂੰ ਤਾਂ ਹਵਾਈ ਇਹ ਜੀ ਹੋ ਗਈ ਬੇਬੇ ਪਤਾ ਨਹੀਂ ਲੱਗਦਾ ਕਿਸੇ ਦਾ ਮੁੰਡਿਆਂ ਦਾ ਇਹ ਕਾਦੀਆਂ ਨੇ ਪੁੱਤਾਂ ਇਹੇ ਹੀ ਖੰਡ ਪਾਠ ਨਹੀਂ ਕਰਾਇਆ ਸੀ ਆਪਾਂ ਨੇ ਤੇ ਸਾਰੇ ਘਰਾਂ ਜੀ ਬੰਡੀਆਂ ਜੀ ਫਿਰ ਅੱਛਾ ਹਾਂ ਉੱਥੇ ਤੇਰਾ ਚਾਚਾ ਖੜਾ ਹੂੰਗਾ ਗੋਗੀ ਉੱਥੇ ਅੱਛਾ ਜੀ ਉਹਨੂੰ ਮਾਰ ਦੇ ਭੇਜ ਦੇ ਘਰੇ ਹਾਂ ਹਾਂ ਕੋਈ ਨਹੀਂ ਜੇ ਹੋਇਆ ਮੈਂ ਭੇਜ ਦਿੰਨਾ ਹਾਂ ਪੁੱਤ ਦੇਖ ਜਾ ਕੇ ਠੀਕ ਹੈ ਜੀ ਚੱਲ ਬੇਬੇ ਮੈਂ ਅੰਦਰ ਤੁਰਿਆ ਮਾ ਜੀ ਰੇ ਚੰਗਾ ਤਰੇ ਲੋਈ ਕੱਦ ਦੀ ਖਾਈ ਲੈਣੀ ਆ ਮੈਂ ਤਾਂ ਹੇ ਹੇ ਚੱਕਰ ਜਾਈ ਜਾਂਦੇ ਨੇ ਹੇ ਹੇ ਘਬਰਾਟ ਹੋ ਗਿਆ ਕੀ ਹੋ ਗਿਆ ਹਾਈ ਪਤਾ ਨਹੀਂ ਕੀ ਹੋ ਗਿਆ ਉਹ ਕਿ ਹੋ ਗਿਆ ਸਿੰਦਰੇ ਤੈਨੂੰ ਨੀ ਬੇਬੇ ਮੈਂ ਲੱਤਾਂ ਗਿੰਆਂ ਲੱਤਾਂ ਗਿੰਆਂ ਹੋਰ ਲੱਤਾਂ ਜਾਣ ਹੀ ਨਹੀਂ ਹੈਗੀ ਰੋਗੀ ਰੋਗੀ ਕੀ ਹੋ ਗਿਆ ਬੇਬੇ ਆ ਦੇਖੋ ਇਹ ਤੇ ਮਮੀ ਨੂੰ ਕੀ ਹੋ ਗਿਆ ਮਮੀ ਕੀ ਹੋ ਗਿਆ ਅੱਖਾਂ ਖੋਲੋ ਕੀ ਹੋ ਗਿਆ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਫੋਨ ਕਰਦੇ ਗੋਗੀ ਨੂੰ ਹਾਂ ਮੈਂ ਫੋਨ ਕਰਦੀ ਆ ਹੈਲੋ ਕਿੱਥੇ ਹੋ ਤੁਸੀਂ ਕਰੇ ਆ ਜੋ ਜਲਦੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਸੌਣਾਗਾ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਕੀ ਹੋ ਗਿਆ ਮੰਮੀ ਨੂੰ ਕੀ ਹੋ ਗਿਆ ਮੰਮੀ ਮੈਨੂੰ ਪਹਿਲੀ ਪਤਾ ਸੀ ਤੇਰਾ ਕਲੇਸ਼ ਕਿਸੇ ਨੇ ਕਿਸੇ ਦੀ ਜਾਣ ਲਊ ਤੁਸੀਂ ਮੇਰੇ ਨਾਲ ਫੇਰ ਲੜ ਲਿਓ ਪਹਿਲੇ ਇਹਨਾਂ ਨੂੰ ਸ਼ਹਿਰ ਲੈ ਜਾਓ ਹੁਣ ਕਹਿੰਦੀ ਐ ਸ਼ਹਿਰ ਲੈ ਜਾ ਪਹਿਲਾਂ ਨਹੀਂ ਦਿੰਦਾ ਸੀ ਤੈਨੂੰ ਗੱਡੀ ਲਿਆਉਣਾ ਕਿਸੇ ਦੀ ਮੈਂ ਬੇਬੇ ਮੈਂ ਵੀਰ ਜੀ ਨੂੰ ਫੋਨ ਕਰਦੀ ਆ ਉਹਨਾਂ ਨੂੰ ਦੱਸ ਦਿਆਂਗੀ ਆ ਜਾਣਗੇ ਕਰੋ ਨੂੰ ਫੋਨ ਆ ਗਿਆ ਸੁਣ ਲਓ ਫਿਰ ਕੀ ਤੇ ਹੈ ਹਲੋ ਆਦੀ ਮੀਂਹ ਜੀ ਦੇ ਸੌਰਾ ਪੈ ਗਿਆ ਤੁਸੀਂ ਚਲਦੀ ਆ ਕੀ ਹੋ ਗਿਆ ਅੱਛਾ ਹੁਣ ਤਾਂ ਅਸੀਂ ਗਏ ਸੀ ਹਲੇ ਬਸ ਤੁਸੀਂ ਕੱਲ ਦੀ ਆ ਜੀ ਆਉਣੇ ਆ ਕਿਵੇਂ ਆਇਆ ਸੀ ਜੀ ਫੋਨ ਅਮਨ ਸੀ ਹਾਂਜੀ ਕਹਿੰਦੀ ਮੰਮੀ ਦੇ ਦੌਰਾ ਪੈ ਗਿਆ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਜੀ ਵੀ ਇਹਦਾ ਕਲੇਸ਼ ਕੁਸਣਾ ਕੁਸ ਕਰਾ ਕੇ ਛੱਡੂਗਾ ਚੱਲੀਏ ਫਿਰ ਜਾਣਾ ਤਾਂ ਪਊਗਾ 6 ਮਹੀਨੇ ਬਾਅਦ ਚੱਲੀ ਸੀ ਜੀ ਮੈਨੂੰ ਪਤਾ ਹੀ ਹੈ ਕੀ ਹੋਇਆ ਹੋ ਮੰਮੀ ਨੂੰ ਬਲੱਡ ਘਟਿਆ ਵਧਿਆ ਹੋਊਗਾ ਉਹ ਤਾਂ ਐਵੇਂ ਹੀ ਰੌਲਾ ਪਾ ਦਿੰਦੀ ਹੈ ਜੀ ਚੱਲ ਫਿਰ ਹੁਣ ਜਾਣਾ ਤਾਂ ਪਊ ਆ ਤੁਹਾਡੀ ਮਰਜ਼ੀ ਹੈ ਜੀ ਚੱਲ ਵੜੋ ਇਹ ਚਾਰ ਕੋਈ ਨਹੀਂ ਜੇ ਸ਼ਾਮ ਨੂੰ ਸਹੀ ਹੋ ਗਏ ਫਿਰ ਆਪਾਂ ਕੱਲ ਨੂੰ ਜਾਇਆਵਾਂਗੇ ਉਹਨੇ ਅਗਲੀ ਨੇ ਅੱਜ ਹੀ ਨਹੀਂ ਅੱਧ ਤੱਕ ਆਉਣ ਦਿੱਤਾ ਕੱਲ ਨੂੰ ਸਾਨੂੰ ਕੌਣ ਜਾਣ ਦੇਊਗਾ ਕੋਈ ਨਾ ਬੋਲਣ ਦੇ ਫਿਰ ਮੈਂ ਕਰੂੰਗਾ ਗੱਲ ਆਜਾ ਬਹਿ ਜਾ ਓ ਜ਼ਰੂਰੀ ਕੀ ਹੈ ਜਾਣਾ ਤਾਂ ਪਊ ਆ ਚਲੋ ਜੀ ਹਲੋ ਬੇਬੇ ਪਾਣੀ ਪੀ ਲੋ ਵੇ ਭਈ ਫੋਨ ਕਰਿਆ ਤੀਗਾ ਹਾਂਜੀ ਕੀਤਾ ਸੀ ਫੋਨ ਕਿਵੇਂ ਅਸ਼ੰਦਰ ਠੀਕ ਨੇਗੇ ਹੁਣ ਅੱਛਾ ਹਾਂਜੀ ਨਾਲੇ ਮੈਂ ਕਿੰਨਾ ਕਹਿੰਦੀ ਹੁੰਦੀ ਸੀ ਵੀ ਪਰਹੇਜ਼ ਰੱਖ ਲਓ ਪਰਹੇਜ਼ ਰੱਖ ਲਓ ਮੇਰੀ ਗੱਲ ਤੇ ਕਹੀ ਦਾ ਗੁੱਸਾ ਲੱਗਦਾ ਸੀਗਾ ਜੇ ਪਰਹੇਜ਼ ਰੱਖਿਆ ਹੁੰਦਾ ਆਦਨ ਕਾਨੂੰ ਦੇਖਣਾ ਪੈਂਦਾ ਪਰਹੇਜ਼ ਤਾਂ ਵੱਡੀ ਚੀਜ਼ ਹੀ ਐ ਹੋਰ ਹੁਣ ਪਰਹੇਜ਼ ਮੈਂ ਸੋਨੂੰ ਵੀ ਕਹਿਣੀ ਹੁੰਨੀ ਆ ਵੀ ਤੁਸੀਂ ਵੀ ਮਾੜਾ ਮੋਟਾ ਪਰਹੇਜ਼ ਰੱਖਿਆ ਕਰੋ ਆਪਦਾ ਮੈਂ ਕਰਤਾ ਵੀਰ ਜੀ ਨੂੰ ਫੋਨ ਆਉਂਦੇ ਨੇਗੇ ਉਹ ਰਾਤ ਹੀ ਸੀਗੇ ਮੁੜੇ ਆਉਂਦੇ ਨੇ ਅੱਛਾ ਉਹ ਤਾਂ ਮੈਨੂੰ ਦੱਸਤਾ ਸੀ ਬਿਹਾ ਹਸਪਤਾਲ ਲੈ ਗਿਆ ਨਹੀਂ ਪਤਾ ਸੀਦੇ ਹਸਪਤਾਲ ਵਗ ਜਾਣ ਲਬੀਰ ਜੀ ਹੁਰੀ ਵੀ ਉਹ ਆ ਗਈ ਉਹ ਆ ਗਈ ਉਹ ਠੀਕ ਐ ਹੋ ਪੁੱਛਦੇ ਆ ਇਹਨਾਂ ਨੂੰ ਇਹ ਪੈਕੇਜ ਹੋਈ ਹੈ ਇੱਕ ਹਸਪਤਾਲ ਚ ਹੋਈ ਹੈ ਇਹ ਤਾਂ ਮੈਂ ਜਦੋਂ ਫੋਨ ਕੀਤਾ ਸੀ ਅਦਬ ਚਲੇ ਸੀ ਉਧਰ ਦੀ ਉਧਰ ਹਸਪਤਾਲ ਵਗ ਗਿਆ ਸੀ ਵੀਰ ਜੀ ਕੀ ਮੈਨੇ ਮੰਮੀ ਸ਼ੂਗਰ ਵਾਲਾ ਜਾਦੇ ਵੱਧ ਗਿਆ ਸੀ ਭਾਈ ਸਾਇਲੈਂਟ ਅਟੈਕ ਆ ਗਿਆ 3-4 ਲੱਖ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਵੀਰ ਜੀ ਜੇ ਪੈਸੇ ਲੱਗ ਕੇ ਜਾਨ ਬਚਦੀ ਹੈ ਫਿਰ 3-4 ਲੱਖ ਦੀ ਕੀ ਗੱਲ ਹੈ ਆਪਾਂ ਲਾ ਦਾਂਗੇ ਤੁਸੀਂ ਬੈਠੋ ਪੈਸੇ ਕਿੱਥੇ ਆ ਭਾਈ ਰੋਲਾ ਤਾਂ ਪੈਸਿਆਂ ਦੀ ਹੈ ਵੀਰ ਜੀ ਆਰਤੀ ਕਾਦੇ ਵਾਸਤੇ ਨੇ ਆਰਤੀਆ ਤਾਂ ਲੋ ਪੈਸੇ ਆਰਤੀਆ ਦਾ ਪਹਿਲੇ ਭਾਈ 8 ਲੱਖ ਦੇਣਾ ਉਹ ਕਿੱਥੋਂ ਦੇਊਗਾ ਵੀਰਪਾਲਾ ਤੂੰ ਤੇਰੇ ਪੇਕਿਆਂ ਤੋਂ ਪੁੱਛ ਰਾ ਤੇਰਾ ਭਰਾ ਬਾਹਰ ਗਿਆ ਹੋਇਆ ਉਹ ਤਾਂ ਦੇ ਹੀ ਦੇਊਗਾ ਵੀਰਾ ਕਿੱਥੋਂ ਦੇ ਦਿਓ ਜੀ ਆਪਾਂ ਨੂੰ ਪੈਸੇ ਉਹਨੇ ਤਾਂ ਕੋਠੀ ਪਾਉਣੀ ਹੈ ਮੇਰੀ ਕੱਲ ਹੀ ਗੱਲ ਹੋਈ ਹੈ ਵੀਰੇ ਨਾਲ ਕੋਈ ਹੱਲ ਤਾਂ ਹੁਣ ਆਪਾਂ ਨੂੰ ਕਰਨਾ ਹੀ ਪਊ। ਕਹਿੰਦਾ ਸੋਨਾ ਵੇਚ ਦੇਣਾ ਫੇਰ। ਨਹੀਂ ਸੋਨਾ ਗਹਿਣੇ ਰੱਖ ਦਿੰਨੇ ਆ। ਕੋਈ ਗੱਲ ਨਹੀਂ ਵੀਰ ਜੀ ਕੁਸਮਰਜੀ ਕਰੋ। ਜਾਨ ਬਚਣੀ ਚਾਹੀਦੀ ਐ। ਕੋਈ ਹੱਲ ਤਾਂ ਕਰਨਾ ਹੀ ਪਊ। ਚਲ ਮੈਂ ਤਾਂ ਅੰਦਰ ਜਾਨੀ ਆਂ ਜੀ। ਕੱਪੜੇ ਧਰ ਦੀਏਗੀ ਜਾ ਕੇ ਅੰਦਰ। 1 ਮਿੰਟ ਰੁਕੋ ਵੀਰ ਜੀ ਮੈਂ ਆਉਣੀ ਆਂ। ਓਏ ਸਾਰਾ ਟੱਬਰ ਹੀ ਬੌਲਾ ਹੋ ਰਿਹਾਗਾ। ਟੈਗ ਆਲਾ ਕਦੇ ਬਚਿਆਗਾ। ਨਾਲੇ ਤਾਂ ਸੋਨਾ ਗਹਿਣੇ ਧਰ ਦਾਂਗੇ। ਸੋ ਨੰਗਨੇ ਤਰ ਕੇ ਪੈਸੇ ਲਾ ਦਾਂਗੇ ਨਾਲੇ ਉਹਨੇ ਬਚਣਾ ਨਹੀਂਗਾ ਅੱਜ ਦਾ ਸੋਨਾ ਗੈਨੇ ਤੇਰੇ ਕਿੱਦੇ ਵਾਪਸ ਹੋਊਗਾ ਕੋਈ ਮਰੀ ਜਾਂਦੇ ਨੇ ਪਕਾਈ ਇਹਨੇ ਤਾਂ ਇੱਕ ਦਿਨ ਮਰਨਾ ਹੀ ਹੈਗਾ ਸਾਰਾ ਟੱਬਰ ਹੀ ਕਮਲਾ ਹੋ ਕੇ ਬੈਠਾ ਹੈ ਅਮਨ ਕਿੱਧਰ ਜਾਨੀ ਐ ਗਹਿਣੇ ਨੇ ਤਾਂ ਮੇਰੇ ਕਿਉਂ ਕਮਲੀ ਹੋਈਏਗੀ ਅੱਜ ਦੇ ਗਹਿਣੇ ਤੇਰੇ ਗਹਿਣੇ ਕਿੱਦੇ ਛੁੱਟਣਗੇ ਇਹ ਟੈਕ ਵਾਲਾ ਬੰਦਾ ਕਿੱ데 ਬਚਿਆ ਹੁੰਦਾ ਫੇਰ ਹੁਣ ਕੀ ਕਰੀਏ ਬਚਾਉਣਾ ਤਾਂ ਉਹਨਾਂ ਨੂੰ ਪਊ ਗਈ ਅੱਜ ਗੈਣੇ ਤਾਂ ਦੇਂਗੀ ਕਿੱਦੇ ਛੁੱਟਣਗੇ ਇਹ ਚੱਲ ਕੋਈ ਨਾ ਦੇਖੀ ਜਾਉ ਛੁੱਟ ਗਏ ਛੁੱਟ ਗਏ ਨਹੀਂ ਨਾ ਸੇ ਉਹਨੇ ਤਾਂ ਇੱਕ ਦਿਨ ਮਰਨਾ ਹੀ ਐ ਟੈਕ ਵਾਲਾ ਬੰਦਾ ਨਹੀਂ ਬਚਦਾ ਹੁੰਦਾ ਨਹੀਂ ਤਾਂ ਪੈਸੇ ਲੱਗ ਜਾਣਗੇ ਨਾਲੇ ਉਹਨੇ ਬਚਣਾ ਨਹੀਂ ਚੱਲ ਦੇਖੀ ਜਾਉ ਫਿਰ ਕਿਹੜਾ ਆਪ ਆਪਦੀ ਕੋਸ਼ਿਸ਼ ਤਾਂ ਕਰੀਏ ਕੀ ਬਤਾ ਬਚੀ ਜਾਣ ਨਹੀਂ ਬਚਦਾ ਹੁੰਦਾ ਟੈਕ ਵਾਲਾ ਬੰਦਾ ਗੈਣੇ ਦਿਨਾਂ ਤਰ ਤੂੰ ਫਿਰ ਜਾਣ ਨਾਲੋਂ ਗੈਣੇ ਚੰਗੇ ਨੇ ਫਿਰ ਬਣ ਜਾਣਗੇ ਉਹ ਤੇਰੀ ਮਰਜ਼ੀ ਐ ਭਾਈ ਆਹ ਲੋ ਵੀਰ ਜੀ ਮੇਰੇ ਗੈਣੇ ਅਮਨ ਦੇਖ ਲੈ ਭਾਈ ਕਿਤੇ ਗੋਗੀ ਨਕਲੇਸ ਕਰੇ ਕੋਈ ਨਾ ਮੈਂ ਉਹਨਾਂ ਨੂੰ ਆਪ ਸਮਝਾ ਦੂੰਗੀ ਉਹ ਤਾਂ ਕੁਝ ਨਹੀਂ ਕਹਿੰਦੇ ਇਹ ਗੱਲ ਫੇ ਕਰੇ ਬਾਲਾ ਵੱਡਾ ਕਲੇਸ ਨਾ ਪੈ ਜਾਏ ਨਹੀਂ ਨਹੀਂ ਕੁਝ ਨਹੀਂ ਹੁੰਦਾ ਉਹ ਤਾਂ ਬੋਲਦੀ ਰਹਿੰਦੇ ਮੈਂ ਉਹਨਾਂ ਨੂੰ ਸਮਝਾ ਦੂੰਗੀ ਕੋਈ ਗੱਲ ਫਿਰ ਹੁਣ ਜਾਣ ਤਾਂ ਉਹਨਾਂ ਦੀ ਬਚਾਉਣੀ ਹੋਈ ਹੈਗੀ ਇਹ ਜਾਨ ਨਾਲ ਥੋੜੀ ਚੰਗੇ ਨੇਗੇ ਦੇਖ ਲਓ ਭਾਈ ਨਹੀਂ ਨਹੀਂ ਤੁਸੀਂ ਲੈ ਜਾਓ ਉਹਨਾਂ ਦੀ ਜਾਨ ਬਚਾਓ ਉਹਨਾਂ ਦੀ ਜਾਨ ਤੋਂ ਉੱਤੋਂ ਦੀ ਕੁਝ ਨਹੀਂ ਹੈਗਾ ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲਾਉ ਗਏ ਨੇ ਮੇਰੇ ਨੇ ਮੈਂ ਪਾਉਣੇ ਨੇ ਉਹਨਾਂ ਨੂੰ ਥੋੜੀ ਪਾਉਣੇ ਜਿਹੜਾ ਕੁਝ ਕਹਿਣਗੇ ਤੁਸੀਂ ਬਸ ਜਾਨ ਬਚਾਓ ਮੰਮੀ ਦੀ ਚੱਲ ਸ਼ਾਬਾਸ਼ ਹੈ ਭਾਈ ਤੇਰੇ ਜਾਣਾ ਫਿਰ ਮੈਂ ਠੀਕ ਹੈ ਇਹ ਅਮਨਾ ਤਾ ਤਾਂ ਸਹਾਰਿਆਂ ਚੱਕ ਕੇ ਗਹਿਣੇ ਫੜਾਤੇ ਵੀਰਪਾਲ ਨੇ ਇੱਕ ਵੀਨੇ ਦਿੱਤਾ ਹੈਗਾ ਨਹੀਂ ਉਹ ਸਰਦਨ ਵੀਰਪਾਲ ਵੀਰਪਾਲ ਕਰਦੀ ਤੀਗੀ ਹੈ ਫਿਰ ਬੀਬੇ ਹੁਣ ਜਾਨ ਤਾਂ ਬਚਾਉਣੀ ਸੀਗੀ ਚਲ ਕੋਈ ਨਾ ਉਹਦਾ ਤਾਂ ਸੁਵਾਈ ਆ ਬੋਲਣ ਦਾ ਮੈਨ ਨਾਲੇ ਮੈਂ ਤਾਂ ਉਹਦੇ ਚੰਗੇ ਵਾਸਤੇ ਕਹਿੰਦੀ ਸੀ ਬਸ ਉਹ ਉਹੀ ਉਹਦਾ ਜਦੋਂ ਸੁਵਾਈ ਇਹ ਹੋ ਜਾਗਾ ਫਿਰ ਹੁਣ ਉਹਦੀ ਜਾਨ ਤਾਂ ਬਚਾਉਣੀ ਸੀ ਜਾਨ ਤਾਂ ਉਤੋਂ ਦੀ ਗਹਿਣੇ ਥੋੜੀ ਹੋਗੇ ਫਿਰ ਬਣ ਜਾਣਗੇ ਗਹਿਣਿਆਂ ਦਾ ਕੁਝ ਨਹੀਂ ਹੁੰਦਾ ਤੈਨੂੰ ਸ਼ਿੰਦਰੇ ਪਤਾ ਤਕਲੀਫ ਤਾਂ ਨਹੀਂ ਕੋਈ ਨਹੀਂ ਬੀਬੇ ਹੁਣ ਨਹੀਂ ਕੋਈ ਤਕਲੀਫ ਐਨੀ ਹੈਗੀ ਉਜੇ ਤੋ ਇੰਨਾ ਪਿਆਰ ਕਰਦੇ ਨੇ ਪਰਿਵਾਰ ਦੇ ਵਿੱਚ ਉਹ ਤਾਂ ਤਖਲੀਫ ਤਾਂ ਇੰਨੀ ਕਿ ਤੂੰ ਹੀ ਕੱਟੀ ਜਾਂਦੀ ਐ ਚੱਲ ਚੰਗਾ ਮੰਮੀ ਅਜੇ ਰੋਟੀ ਖਾ ਲੋ ਅੰਦਰ ਫੇਰ ਤੁਹਾਡਾ ਦਵਾਈ ਦਾ ਟਾਈਮ ਹੋ ਜਾਊਗਾ ਆ ਮਨ ਪੁੱਤ ਰੋਟੀ ਤਾਂ ਮੈਂ ਫੇਰ ਖਾਉਂਗੀ ਪਹਿਲਾਂ ਉਰੇ ਆ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਐ ਹਾਂਜੀ ਮੰਮੀ ਦੱਸੋ ਕੀ ਇਹ ਤੂੰ ਮੈਨੂੰ ਮਾਫ ਕਰਦੇ ਕਿਉਂ ਮੰਮੀ ਮਾਫੀ ਵਾਲੀ ਕੀ ਗੱਲ ਹੋਗੀ ਤੋ ਪਹਿਲੀ ਗੱਲ ਤਾਂ ਨਾ ਤੂੰ ਜਦੋਂ ਖਾਣ ਪੀਣ ਤੋਂ ਮੈਨੂੰ ਰੋਕਦੀ ਸੀ ਉਹ ਤੂੰ ਸਾਡੇ ਫਾਇਦੇ ਲਈ ਰੋਕਦੀ ਸੀ ਕੋਈ ਸਾਡੀ ਬੇਇੱਜ਼ਤੀ ਨਹੀਂ ਕਰਦੀ ਸੀ ਤੂੰ ਕੀ ਹੋਇਆ ਮੰਮੀ ਜਿਹੜੀ ਗੱਲ ਦੀ ਮੈਨੂੰ ਜਾਣਕਾਰੀ ਸੀ ਸੋਨੂੰ ਦੱਸਣਾ ਮੇਰਾ ਫਰਜ਼ ਸੀ ਆ ਬੈਠੇ ਨੇ ਮੇਰੇ ਪੁੱਤ ਆ ਬੈਠੀ ਹੈ ਮੇਰੀ ਬੇਬੇ ਮੇਰੇ ਸਾਰੇ ਬੈਠੇ ਪਈ ਗੱਲ ਸੁਣ ਲਓ ਅੱਜ ਤੋਂ ਮੇਰੀ ਨੂੰਹ ਨਹੀਂ ਹੈਗੀ ਇਹ ਮੇਰੀ ਧੀ ਹੈ ਜਿਹਨੇ ਮੇਰੀ ਜਾਨ ਬਚਾਤੀ ਜਿਹੜਾ ਕੰਮ ਇਹਨੇ ਕਰਤਾ ਉਹ ਮੈਨੂੰ ਐ ਲੱਗਦਾ ਮੇਰੀ ਧੀ ਵੀ ਨਹੀਂ ਕਰ ਸਕਦੀ ਸੀ ਕਿਹੜਾ ਕੰਮ ਮੰਮੀ ਮੈਂ ਕੀ ਕਰਤਾ ਅਵਤਾਰ ਨੇ ਮੈਨੂੰ ਸਾਰੀ ਗੱਲ ਦੱਸਦੀ ਤਾਂ ਸਾਰੇ ਗਹਿਣੇ ਵੇਚ ਕੇ ਮੇਰੇ ਤੇ ਲਾਤੇ ਮੇਰੀ ਜਾਨ ਬਚਾਤੀ ਅਮਨ ਜਿਵੇਂ ਮੈਂ ਤੇਰੇ ਨਾਲ ਬੁਰੀ ਕਰਦੀ ਤੀ ਤੂੰ ਵੀ ਸੋਚ ਲੈਂਦੀ ਵੀ ਬੁੜੀ ਮਰਦੀ ਆ ਮਰਨ ਦੇ हद ਹੋ ਗਈ ਮੰਮੀ ਜੇ ਆਪਾਂ ਆਪਣੇ ਪਰਿਵਾਰ ਵਾਸਤੇ ਨਹੀਂ ਇਹ ਸਭ ਕਰਾਂਗੇ ਫਿਰ ਹੋਰ ਕਿਦੇ ਲਈ ਕਰਾਂਗੇ ਆਮਨ ਮੈਂ ਤਾਂ ਤੇਰੇ ਬਾਰੇ ਵੀ ਗਲਤ ਸੋਚੀ ਗਿਆ ਮੈਨੂੰ ਕੀ ਪਤਾ ਸੀਗਾ ਵੀ ਤੂੰ ਇਹਨਾਂ ਦੇ ਭਲੇ ਵਾਸਤੇ ਕਹਿਣੀ ਹੈ ਜਿਹੜਾ ਕੁਝ ਕਹਿਣੀ ਹੈ ਮੈਂ ਤੇਰੇ ਨਾਲ ਉਹੀ ਲੜੀ ਗਿਆ ਮੈਂ ਤਾਂ ਇਹੀ ਅਰਦਾਸ ਕਰਦੀਆਂ ਵੀ ਆਮਨ ਵਰਗਿਆਂ ਨੂੰ ਹਾਂ ਕਰ ਕਰ ਹੋਣ ਜਿੰਨਾ ਪਹਿਣਾ ਦੇ ਦੋ ਦੋ ਨੂਹਾਂ ਨੇ ਉਹ ਭਾਈ ਇੱਕੋ ਜਿਹਾ ਰੱਖਣਾ ਕਿਸੇ ਨਾਲ ਕੋਈ ਦਰਿਆਤ ਨਾ ਕਰ ਸੱਸੀ ਗਾਲ ਜੀ ਸਾਰਿਆਂ ਨੂੰ ਤੁਸੀਂ ਸਾਡੀ ਇਹ ਵੀਡੀਓ ਦੇਖ ਲਈ ਇਹ ਵੀਡੀਓ ਦਾ ਲਾਸਟ ਪਾਰਟ ਸੀਗਾ ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਹੁਣ ਵਾਰੀ ਉਹਨਾਂ ਦੀ ਹੈ ਜਿਹੜੇ ਸਾਡੀ ਹਰ ਵੀਡੀਓ ਤੇ ਕਮੈਂਟ ਕਰਦੇ ਆ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਕੁਲਵਿੰਦਰ ਕੌਰ ਗਰੇਵਾਲ ਦਲਜੀਤ ਸਿੰਘ ਸਰਪੰਚ ਪੰਦੇਹਰ ਹਰਵੰਸ ਚਾਹਲਪੀਖੀ ਪ੍ਰੀਤ ਸੰਧੂ ਬਠਿੰਡਾ ਬਰਿੰਦਰ ਸ਼ਰਮਾ ਆਸਟ੍ਰੇਲੀਆ ਭਜਨ ਕੌਰ ਜੀਰਕਪੁਰ ਜਸ ਕਮਲ ਭੁੱਲਰ ਨਰਪੈ ਸਿੰਘ ਕੋਠਾਗੁਰੂ ਕਾ ਪਰਮਿੰਦਰ ਐਂਡ ਅਸ਼ਵੀਰ ਕੋਟਲਾ ਕੁਲਵੀਰ ਕੌਰ ਖੇਤਾ ਸਿੰਘ ਦਲਜੀਤ ਕੌਰ ਯੂ ਐਸ ਏ ਜਸ ਕਮਲ ਪਠੜ ਮਨਜੋਤ कौर ਪਠੜ ਤੁਸੀਂ ਵੀ ਕਰਦੇ ਰਹੋ ਸਾਡੀ ਵੀਡੀਓ ਤੇ ਨਵੇਂ-ਨਵੇਂ ਕਮੈਂਟ ਸੋਹਣੇ-ਸੋਹਣੇ ਕਮੈਂਟ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਚ ਧੰਨਵਾਦ ਜੀ